ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੋਰ ਸੰਦੀਪ ਜੀ, ਠੀਕ ਠਾਕ ਜੀ?
ਸਿੱਟ ਹੋ ਗਿਆ ਲੱਗਦਾ 30,000 ਵਿਊ ਫਿਰ ਲੱਗਦਾ।
ਹੈਂ?
ਅੱਜ ਲੱਗਦਾ ਵਿਊ ਸਿੱਟ ਹੋ ਗਿਆ ਲੱਗਦਾ 30,000।
ਉਹ ਵੇਖੋ ਵਾਹਿਗੁਰੂ ਨੇ ਸੁੱਟਣੇ ਸੰਦੀਪ ਸਿੰਘ। ਆਪਾਂ ਤੇ ਕਾਹੇ ਜੋਗੇ ਵੀ ਨਹੀਂ ਹਾਂ।
ਚੀਜ਼ਾਂ ਸੁੱਟਦੇ, ਚੀਜ਼ਾਂ ਸੁੱਟਦੇ ਹਨ।
ਕੁਦਰਤੀ ਮਿਲ ਜਾਂਦਾ ਵਾਹਿਗੁਰੂ ਦੀ ਕਿਰਪਾ ਨਾਲ ਮਾਲ। ਚਲੋ ਜਦੋਂ ਸਾਫ਼ ਲੈਣ ਚੱਲ ਜਾਓ, ਸਾਫ਼ ਮਿਲ ਜਾਂਦਾ, ਜਦੋਂ ਆਪਾਂ ਗੰਦਾ ਲੈਣ ਲੱਗ ਪਈਏ, ਗੰਦਾ ਮਿਲ ਜਾਂਦਾ। ਇਹ ਕਾਰੋਬਾਰ ਹੀ ਇਦਾਂ ਦਾ।
ਬਿਲਕੁਲ, ਬਿਲਕੁਲ ਜੀ।
ਬਾਕੀ ਜਿਹੋ ਜਿਹਾ ਮਿਲੇ ਲਿਆਉਣਾ ਪੈਣਾ, ਦੁਕਾਨਦਾਰੀ।
ਦੁਕਾਨਦਾਰੀ, ਬਿਲਕੁਲ।
ਕਿਸੇ ਵੇਲੇ ਫਿਰ ਤੋਹਫੇ ਮਿਲ ਜਾਂਦੇ ਆ ਤੇ ਕਿਸੇ ਵੇਲੇ ਮਾੜੇ ਮਿਲ ਜਾਂਦੇ ਆ।
ਤਾਂਹੀਓ ਮੈਂ ਕਹੀ ਜਾਂਦਾ ਹੁਣ।
ਹੈਂ ਸੰਦੀਪ ਸਿੰਘ, ਹੁਣ ਉਦਣ ਨਾ ਇੱਕ ਦੋਵਾਂ ਵੀਰਾਂ ਨੇ ਆਖਿਆ ਟੁੱਟਵਾਂ ਲੇਵਾ।
ਹਾਂ।
ਹੁਣ ਤੇ ਨਹੀਂ ਟੁੱਟਵਾਂ।
ਹੁਣ ਤਾਂ ਫਿੱਟ ਆ।
ਇਹ ਲਾ, ਮਾੜੇ ਮੋਟੇ ਬੰਦੇ ਦੀ ਪੰਡ ਜਿੱਡਾ ਆਈ।
ਹਾਂ।
ਹੈਂ?
ਵਾਹ ਜੀ।
ਪਰੇ, ਪਰੇ, ਪਰੇ ਪੁੱਤ, ਪਰੇ, ਸੋਹਣੇ ਪਰੇ।
ਉਸੇ ਕਿੰਨੇ ਦੁੱਧ ਆ ਹੁਣ?
ਸੰਦੀਪ ਸਿੰਘ, ਕੱਲ ਦੀ ਸੂਈ ਕੋ ਬੋਲਾ 22-23 ਕਿਲੋ ਹੋਣਾ। ਪਾ ਖੋਲ।
ਅੱਛਾ, 22-23 ਕਿਲੋ, ਖੋਲੋ ਜੀ।
ਹਾਂ, ਕੱਲ ਦੀ ਸੂਈ।
22-23 ਕਿਲੋ ਇਸ ਟਾਈਮ ਬੋਲਾ ਹੈਗਾ।
ਚੋਬਰ।
ਤੇ ਕੀ ਰਿਕਾਰਡ ਆ ਭਾਈ ਪਿਛਲਾ?
35-36 ਕਿਲੋ ਦਾ ਸੰਦੀਪ ਸਿੰਘ, ਆਹ ਚੋਬਰ ਦੇ ਨਾੜੂ ਨਾਲ ਜੇ।
ਲਓ ਜੀ, ਕਰੋ ਚੈੱਕ ਕਰੋ ਜੀ।
ਭਾ ਪਰੇ ਹੋ ਜਾ ਮਾੜਾ ਜਿਹਾ।
ਖੋਲੋ, ਖੋਲੋ।
ਆ ਤੋਰੋ, ਤੋਰੋ, ਤੋਰੋ।
ਤੋਰੋ। ਲਓ ਜੀ। ਉਹਦੇ ਦੂਜਾ ਸੂਆ?
ਦੂਸਰੇ ਸੂਏ ਸੰਦੀਪ ਸਿੰਘ।
ਦੂਸਰਾ ਸੂਆ ਪਰ ਟਾਵੀਂ ਗਾਵਾਂ ਮਿਲਦੀਆਂ ਇਹੋ ਜਿਹੀਆਂ।
ਕੋਈ ਇਹਨੂੰ ਜਰਸੀ ਹੈਂ? ਕੱਦ ਵੇਖ ਲਾ ਗਾਂ ਦਾ, ਬੈੱਡ ਵੇਖ ਲਾ, ਜੋ ਮਰਜ਼ੀ ਚੈੱਕ ਕਰ ਲਾ।
ਹਾਂ। ਨਹੀਂ।
ਖਲੋ ਜਾ ਇੱਕ ਮਿੰਟ ਭਾ, ਜੋ ਮਰਜ਼ੀ ਵੇਖੀ ਜਾ। ਇਹ ਆ ਵੀ ਇਦਾਂ ਦੀ ਗਾਂ ਕਿਤੇ ਘਰ ਘਰ ਨਹੀਂ ਜੰਮਦੀ, ਨਾ ਜੰਮਣੀ ਆ ਤੇ ਨਾ ਜੰਮਦੀ ਆ। ਹਾਂ। ਤੇ ਨਾ ਕੋਈ ਵੇਚਦਾ ਸੰਦੀਪ ਸਿੰਘ।
ਸਹੀ, ਸਹੀ ਦਿਖਾ ਦਾ ਬਿਜਲੀ ਘਰ।
ਬਿਜਲੀ ਘਰ ਵਿਖਾ ਦੇ ਮਾੜਾ ਜਿਹਾ। ਬਿਜਲੀ ਘਰ ਲੱਗਾ ਵੇ। ਇੰਨੇ ਕਰਨਾ ਆ ਤੇ ਮਿਲ।
ਵੱਡੀ ਕੇ ਬਣਾਉਣਾ।
ਹੈਂ? ਇਹ ਲਾ ਬਿਜਲੀ ਘਰ ਕਿੱਡਾ ਤਗੜਾ। ਵਾਹ ਵਾਹ। ਆ ਮੂੰਹ ਮਾ ਪਾ। ਸੰਦੀਪ ਸਿੰਘ, ਹੁਣ ਤੇ ਨਾ ਰੱਬ ਦਾ ਹੀ ਨਾਂ ਇਹਦੋਂ ਪਰੇ।
ਹਾਂ। ਨਾ ਸੰਭੀ, ਸੰਭੀ ਗਾਂ ਪੂਰੀ ਆ।
ਹਾਂ, ਬਾਕੀ ਵਾਹਿਗੁਰੂ ਕਿਰਪਾ ਕਰੇ। ਚਲੋ, ਜਾਣ ਦੇ ਭਾ, ਘੁਮਾ।
ਲੈ ਚੱਲੋ ਜੀ।
ਥੋੜਾ ਜਿਹਾ ਡਰ ਆਉਂਦਾ ਰਹਿੰਦਾ, ਇੱਕ ਨਾ ਕੁੱਤਾ ਭੌਂਕਦਾ ਤੇ ਉੱਤੋਂ ਵੀ ਡਰਦੀਆਂ।
ਹਾਂ। ਨਹੀਂ, ਠੀਕ ਹੈ ਬੋਸ ਸਾਹਿਬ।
ਹੌਲੀ ਹੌਲੀ ਪਾ, ਹੌਲੀ, ਪ੍ਰੇਮ ਨਾਲ, ਪ੍ਰੇਮ ਨਾਲ ਜਾਣ ਵਾਲੀਆਂ ਏ, ਕਾਹਲੀ ਨਾਲ ਨਹੀਂ ਜਾਣ ਵਾਲੀਆਂ।
ਹੌਲੀ, ਹੌਲੀ।
ਹਾਂ, ਕਿਉਂਕਿ ਇਹ ਕਾਹਲੀ ਵਾਲਾ ਕੰਮ ਹੀ ਨਹੀਂ ਇਹਨਾਂ ਇਹਨਾਂ ਲੇਵੇ ਨੂੰ ਕਿਤੇ ਸੱਟ ਲਾ ਪੈਣਗੀਆਂ।
ਕਾਹਲੀ ਦਾ ਕੰਮ ਹੀ ਹੈ ਨਹੀਂ।
ਇਹ ਤੇ ਥੱਲੇ ਪਰਾਲੀ ਰੱਖ ਕੇ ਨਾ ਸੰਦੀਪ ਸਿੰਘ, ਪੰਡ ਡੇਢ ਪੰਡ ਗੰਢਾਂ ਵਾਹਵਾ ਦੇ ਲਈਆਂ ਮਗਰ।
ਠੀਕ ਹੈ। ਹਾਂਜੀ ਬੋਸ ਸਾਹਿਬ ਫਿਰ।
ਸੰਦੀਪ ਸਿੰਘ, ਅੱਜ ਜਿਹੜਾ ਮੁੱਲ ਕਰ ਦੇਣਾ ਨਾ ਅਸੀਂ, ਉਹ ਵੀ ਹੈਰਾਨ ਹੀ ਕਰਨ ਵਾਲਾ ਕਰ ਦੇਣਾ। ਤੈਨੂੰ ਪਤਾ ਆਪਣੀਆਂ ਆਦਤਾਂ ਦਾ।
ਹਾਂ।
ਹੈਂ? ਮੁੱਲ ਸਾਡਾ ਉਹ ਹੁੰਦਾ ਜਿਹੜਾ ਕਿਤੇ ਹੋਵੇ ਨਾ। ਹੈਂ? ਛੋੜ ਲਾ ਪੁੱਤ। ਆਪਾ ਪੌੜਾ ਮਾਰੀ ਮਾੜਾ। ਸੰਦੀਪ ਸਿੰਘ, ਇਹੋ ਜਿਹੀ ਗਾਂ ਦਾ ਮੰਗਣ ਨੂੰ ਤੇ ਦੋ ਸਵਾ ਦੋ ਵੀ ਮੰਗ ਲਈਦਾ। ਗਾਂ ਵੇਖ ਲਾ 40 ਕਿਲੋ ਦੇ ਦੇ, 35 ਦੇ ਦੇ, 36 ਦੇ ਦੇ, ਆਪਣੀ ਸਮਝ ਨਾਲ ਲਓ।
ਬਿਲਕੁਲ ਜੀ।
ਹੈਨਾ? ਪਰ ਅਗਲਿਆਂ ਦੱਸਿਆ ਵੀ 35-36 ਕਿਲੋ ਪਹਿਲੇ ਸੂਏ ਚ ਹੋਇਆ।
ਹਾਂ।
ਐਰਕਾ ਦੂਜੇ ਸੂਏ ਲਾ ਲਓ, ਕੋਈ ਤੀਜੇ ਲਾ ਲਓ, ਕੋਈ ਪੰਜਵੇਂ ਵੀ ਕਹਿ ਦੇਣੀ ਕਿਸੇ ਨੇ, ਕੋਈ ਗੱਲ ਨਹੀਂ।
ਕੋਈ ਗੱਲ ਸਹੀ ਗੱਲ ਹੈ।
ਕੋਈ ਨਹੀਂ। ਮੁੱਲ ਲਿਆਂਦੀ। ਜੇ ਕੋਈ ਘਰ ਦੀ ਹੋਵੇ ਤੇ ਆਪਾਂ ਦੱਸ ਸਕਦੇ ਹਾਂ। ਬਾਕੀ ਵੱਛੀ 'ਚ ਕੋਈ ਕਾਜ ਨਹੀਂ, ਗਾਂ ਹੀ ਸਮਝੋ, ਵੱਛੀ ਤੇ ਆਪਾਂ ਕਹਿ ਨਹੀਂ ਸਕਦੇ ਹੁਣ। ਇੱਧਰ ਵੇਖ ਸੰਦੀਪ ਸਿੰਘ, ਆਹ ਵੇਖ ਲਾ। ਏਦਾਂ ਨਾ ਦਲਾਲ ਕਰਨਗੇ, ਭਾ ਏਡਾ ਚੱਡਾ ਹੀ ਆਹ ਹੀ ਅੱਜ ਏਡੇ ਏਡੇ ਚੱਡੇ ਵਾਲੀਆਂ ਹੈ।
ਗੱਲ ਸਹੀ ਹੈ ਜੀ।
ਸੰਦੀਪ ਸਿੰਘ, ਮੁੱਲ ਤੇ ਜੀ ਕਰਦਾ ਡੇਢ ਕਰਨ ਨੂੰ।
ਹਾਂ।
ਪਰ ਨਹੀਂ ਕਰਨਾ।
ਹਾਂ।
ਸਵਾ ਦੀ ਦੇ ਦਈਏ।
ਠੀਕ ਹੈ ਜੀ।
ਹੈਂ?
ਇੰਨੀਆਂ ਇੰਨੀਆਂ ਚੱਡੀਆਂ ਹੁੰਦੀਆਂ, ਮੇਰੇ ਵਰਗੇ ਨੇ ਇੰਨੀਆਂ ਨੇ ਤੇ ਇੱਕ 5 ਲੈਣਾ, ਇੱਕ 10 ਲੈਣਾ, ਅਸੀਂ ਕਹਿੰਦੇ ਆ, ਅਸੀਂ ਕਹਿੰਦੇ ਆ, ਅਸੀਂ।
ਸਹੀ, ਸਹੀ।
ਮੈਂ ਹੀ ਕਹਿੰਦਾ ਵਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਅੱਜ ਐਡਾ ਚੱਡਾ ਵਾ ਤੇ ਹੁਣ ਦੱਸ ਵੀ ਕਿੰਨੇ ਦੇਣੀ?
ਨਹੀਂ, ਠੀਕ ਹੈ ਜੀ।
ਹੈਂ?
ਠੀਕ ਹੈ, 1.25 ਲੱਖ।
ਹੁਣ ਤੇ ਨਹੀਂ ਕੋਈ ਕਸਰ। ਮਸ਼ੀਨ ਦੀ ਚੁਆਈ ਤੇ ਗਾਂ ਆਉਂਦੀ ਜੇ, ਹੱਥ ਦੀ ਚੁਆਈ ਤੇ ਆਉਂਦੀ, ਕੋਈ ਮਤਲਬ ਨਹੀਂ, ਗਾਂ ਨੂੰ ਪਤਾ ਹੀ ਨਹੀਂ ਵੀ ਮਤਲਬ ਲੱਤ ਲੁੱਤ ਚ ਇਹਨੇ ਕੀ ਚੁੱਕਣੀ। ਹਾਂ। ਇਹ ਤੇ ਸ਼ੁਕਰ ਕਰਦੀ ਵੀ ਭਾਂਡਾ ਲਿਆਓ ਤੇ ਮੈਨੂੰ ਖਾਲੀ ਕਰੋ।
ਬਸ, ਬਸ ਜੀ, ਬਸ, ਬਿਲਕੁਲ।
ਇਹਨੂੰ ਜਿਹੜਾ 2 ਘੰਟੇ ਵੀ ਟਾਈਮ ਲਾਉਣਾ, ਉਹ ਵੀ ਮਾੜਾ।
ਮਾੜਾ।
ਅੱਜ ਕੋਈ ਟਾਈਮ ਟੂਮ ਨਹੀਂ, ਸਵੇਰੇ ਗਾਂ ਸੀ 6 ਵਜੇ, ਘੱਟੋ ਘੱਟ ਮੈਂ 10-12 ਕਿਲੋ ਗਾਂ।
ਬਿਲਕੁਲ, ਬਿਲਕੁਲ।
ਕਿਉਂ ਚੋਈ ਸੀ? ਵੀ ਗਾਂ ਨੇ ਪੱਠਾ ਨਹੀਂ ਚੁੱਕਣਾ।
ਹਾਂਜੀ, ਹਾਂਜੀ।
ਉਦਾਂ ਪੱਠਾ ਨਹੀਂ ਖਾਂਦੀ, ਜਦੋਂ ਚਵਾਈ ਹੋ ਗਈ ਪੱਠੇ ਫੇਰ ਖਾਣੇ। ਹਾਂ। ਬਾਕੀ ਜਿਹਨੇ ਲੈਣੀ ਮੇਰਾ ਵੀਰ, ਬੇਨਤੀ ਇੰਨੀ ਆ, ਬੰਦਾ ਸਾਂਭ ਵਾਲਾ ਲਿਓ।
ਬਿਲਕੁਲ, ਬਿਲਕੁਲ।
ਮਾੜਾ ਬੰਦਾ ਨਾ ਲਿਓ। ਅਸੀਂ ਵੇਹਨੇ ਲੋਕਾਂ ਦੇ ਡੰਗਰ ਜਾ ਕੇ, ਜਦੋਂ ਇੱਥੋਂ ਡੰਗਰ ਸੋਨੇ ਵਰਗਾ ਤੇ ਗੰਦ ਕਰ ਪਾਉਂਦੇ, ਉਹਨੂੰ ਮੁੜ ਕੇ ਸਾਂਭਦੇ ਨਹੀਂ, ਫਿਰ ਮਜ਼ਾ ਨਹੀਂ ਆਉਂਦਾ, ਕਿਉਂਕਿ ਸੋਨਾ ਵਾ। ਬਿਲਕੁਲ। ਇਹਨੂੰ ਸਾਂਭੋ, ਦੋ ਬੱਚੇ ਚੱਜ ਦੇ ਲਓਗੇ ਕਿਤੇ, ਗਾਂ ਯਾਦ ਕਰੀਏ ਤੇ ਮੇਲਿਆਂ 'ਚ ਖੜਨ ਵਾਲੀ ਆ।
ਹੈਗੀ ਜੀ ਮੇਲਿਆਂ ਦੇ।
ਸੰਦੀਪ ਸਿੰਘ, ਠੀਕ ਹੈ ਸਵਾ ਦੀ ਕਿ ਨਹੀਂ?
ਨਹੀਂ, ਠੀਕ ਹੈ ਜੀ, ਉਸ ਨਾਲ ਵੇਖਿਆ ਠੀਕ ਆ।
ਇਹ ਅੱਡੇ ਤੇ ਨਹੀਂ ਹੋਣੀ ਸੰਦੀਪ ਸਿੰਘ ਸਵਾ ਦੀ। ਇਹ ਤੈਨੂੰ ਪਤਾ ਆਪਣਾ ਅੱਡਾ ਕਿਹਦਾ ਆ, ਫੌਜੀ ਸਸਤੀਆਂ ਗਾਵਾਂ ਵਾਲੇ ਦਾ। ਹੈਂ?
ਹਾਂਜੀ।
ਕਹਿਣ ਨੂੰ ਨਹੀਂ, ਸਸਤੀਆਂ ਦੇਣੀਆਂ ਵੀ ਆ।
ਦੇਣੀਆਂ ਵੀ, ਬਿਲਕੁਲ।
ਸੰਦੀਪ ਸਿੰਘ, 1.10 ਦੀ ਗਾਂ ਦੇ ਦਈਏ?
ਨਹੀਂ, ਠੀਕ ਹੈ ਫੌਜੀ ਸਾਹਿਬ। ਕੀ ਹੋਰ ਹੋ ਗਏ ਥੱਲੇ?
ਤੂੰ ਵੀ ਚੁੱਪ ਜਿਹਾ ਹੋ ਗਿਆ, ਕੀ ਹੋ ਗਿਆ? ਸਾਡੇ ਵਾਰੀ ਆ ਕੇ ਚੁੱਪ ਹੀ ਹੋ ਜਾਂਦਾ।
ਚੁੱਪ ਹੋਣਾ ਹੀ ਹੁਣ ਮੈਂ।
ਗਾਂ ਸੰਦੀਪ ਸਿੰਘ 1.25 ਦੀ ਵਿਕਦੀ ਆ, ਉਦਣ ਵਾਲੀ ਗਾਂ 75,000 ਦੀ ਪਾਈ ਆਪਾਂ। ਤੇ ਗਾਂ ਤੋਂ ਲੜਾਈਆਂ ਹੁਣ ਤੱਕ ਗਈਆਂ ਵਾ। ਮਤਲਬ ਇੰਨਾ ਕੁ ਲੋਕਾਂ ਦਾ ਫੋਨ ਆਇਆ ਭੈਣ ਭਰਾਵਾਂ ਦਾ ਵੀ ਮੈਂ ਖੜਨੀ, ਮੈਂ ਖੜਨੀ। ਹਾਂਜੀ। ਉਹ ਵੀ ਗਾਂ ਆਪਣੀ ਲੱਖ 1.25 ਲੱਖ ਦੀ ਵਿਕਦੀ, ਪਰ ਅਸੀਂ ਭਾਅ ਨਾਲ ਲਈ ਤੇ ਭਾਅ ਨਾਲ ਵੇਚਣੀ। ਸੰਦੀਪ ਸਿੰਘ, ਪੂਰੇ ਲੱਖ ਦੀ ਗਾਂ ਦੇਣੀ, ਜਿਹੜਾ ਮਰਜ਼ੀ ਲੈ, ਬੰਡਲ ਦੀ ਦੇਣੀ ਜੇ, ਰੁਪਈਆ ਨਹੀਂ ਜੇ ਘਟਣਾ।
ਵਾਹ ਜੀ ਵਾਹ।
ਇਹਦੋਂ ਘੱਟ ਦੇਣੀ ਨਹੀਂ ਜੇ। ਮੇਰਾ ਫੋਨ ਜਿਹਨੇ ਲਾਉਣਾ ਸੋਚ ਸਮਝ ਕੇ ਲਾਇਓ ਵੀ ਬੰਡਲ ਦੀ ਗਾਂ। ਇੱਕ ਵਾਰੀ ਸੰਦੀਪ ਸਿੰਘ ਵਿਖਾ ਦੇ ਆਲਾ ਦੁਆਲਾ, ਵੇਖ ਲਾ ਵੀ ਨਿੱਕੀ ਵੱਡੀ ਕੋਈ ਗੱਲ ਕੋਈ ਬਾਤ ਹੈ।
ਇਹ ਤਾਂ ਫੌਜੀ
ਪੂਰੇ ਲੱਖ ਦੀ ਗਾਂ ਦੇਣੀ ਜੇ, ਮਗਰ ਚੋਬਰ ਜੇ।
ਹਾਂ, ਠੀਕ।
ਕੱਲ੍ਹ ਦੀ ਸੂਈ, ਦੁੱਧ 35 ਦੇ ਦੇ, 40 ਦੇ ਦੇ, ਤੁਹਾਡੀ ਸੇਵਾ ਦੇਣਾ, ਮੇਰੀ ਤੇ ਨਹੀਂ ਦੇਣਾ।
ਠੀਕ ਹੈ। ਤੇ ਆਹ ਹੈ ਜੀ?
ਸੰਦੀਪ ਸਿੰਘ, ਰਾਤ ਦੀ ਸੂਈ ਗਾਂ।
ਅੱਛਾ।
ਮਗਰ ਵੱਛੀ ਇਹਦੇ।
ਅੱਛਾ, ਵੱਛੀ ਆ ਗਈ ਆ।
ਗਾਂ ਇਹ ਵੀ ਨਹੀਂ ਅੰਤ ਮੰਨਾ ਕੋਈ।
ਤੋਰੋ ਜੀ।
ਚੱਲ ਪੁੱਤ ਚੱਲ।
ਮੈਂ ਤਾਂ ਤੁਹਾਨੂੰ ਕਹਿੰਦਾ ਤੂੰ ਸਿੱਟੋ ਤੁਸੀਂ ਲਾ ਰਹੀ ਬੰਦੀ ਆ ਗਈ ਉਹ।
ਚੱਲ ਚੱਲ ਪੁੱਤ ਚੱਲ। ਚੱਲ ਓਏ।
ਠੀਕ ਹੈ ਫੌਜੀ।
ਥੋੜ੍ਹੀ ਜਿਹੀ ਗਾਂ ਦੇ ਨਾ ਸੰਦੀਪ ਸਿੰਘ ਪੈਰ ਮਾੜੇ ਜਿਹੇ ਬਣਨ ਵਾਲੇ ਜੇ। ਹਾਂ। ਉਹ ਗਾਂ ਸੂਣ ਵਾਲੀ ਸੀ, ਲੇਵਾ ਇਹਦਾ ਵੀ ਬਹੁਤ ਜ਼ਿਆਦਾ ਵਾ ਤੇ ਉਹਨਾਂ ਨਹੀਂ ਬਣਵਾਏ। ਜਿਹੜੇ ਭੈਣ ਭਰਾ ਨੇ ਖੜਨੇ ਆ, ਮਾੜਾ ਜਿਹਾ ਸੋਚ ਲਓ। ਤੇ ਇੱਕ ਸੰਦੀਪ ਸਿੰਘ ਲੇਵਾ ਜ਼ਿਆਦਾ ਗਾਂ ਕੋ। ਹਾਂਜੀ। ਇਹ ਰਾਤ ਦੀ ਸੂਈ ਆ। ਥੋੜ੍ਹੀ ਬਹੁਤੀ ਭਾਲ ਹੋ ਸਕਦੀ, ਗਾਂ ਕੋ ਨਹੀਂ ਤੁਰਿਆ ਜਾਣ ਡਿਆ।
ਨਹੀਂ ਤੁਰਿਆ, ਬਿਲਕੁਲ, ਬਿਲਕੁਲ।
ਚੱਡੇ ਵੱਲੋਂ ਵੇਖ ਲਾ ਵੀ ਇਹ ਵੀ ਸੰਦੀਪ ਸਿੰਘ ਕੀ ਆਂਹਦੀ ਆ।
ਮੈਂ ਨਾ ਸਿਰਾ ਹੀ ਹੈ ਜੀ।
ਹੈਂ?
ਐਂਡ।
ਕਹਿਣ ਨੂੰ ਕਹੀ ਜਾਣਾ ਸਾਰਿਆਂ ਹੀ। ਹਾਂ। ਮੈਂ ਇੰਨੀ ਵੱਡੀ ਗਾਂ ਆ ਗਈ ਆ, ਵੱਡੀ ਗਾਂ ਆ ਗਈ, ਵੱਡੀ ਆ ਹੁੰਦੀ, ਇੱਧਰ ਵੇਖ ਲਾ ਇਹ ਵੀ।
ਆ ਹੁੰਦੀ ਵੱਡੀ।
ਆਹ ਹੀ ਪੰਡ ਭਾਵੇਂ ਤੱਪੜ ਚ ਪਾ ਲਾ। ਹਾਂ। ਹੈਗੀ ਗੱਲ?
ਬਿਲਕੁਲ, ਬਿਲਕੁਲ।
ਹੈ ਕਿ ਨਹੀਂ?
ਬਿਲਕੁਲ।
ਤੇ ਇਹਦੇ ਵੀ ਬਿਜਲੀ ਘਰ ਵਿਖਾ ਦੇ।
ਬਿਜਲੀ ਘਰ ਹੀ ਆ।
ਹੈਂ?
ਸਹੀ ਗੱਲ।
30 ਕਿਲੋ, 35 ਕਿਲੋ ਗਾਂ ਨੇ ਦੁੱਧ ਦਿੱਤਾ ਵਾ।
ਹਾਂਜੀ, ਹਾਂਜੀ। ਹੈਂ? ਮਗਰ ਵੱਛੀ ਆ ਗਈ ਆ।
ਮਗਰ ਇਹਦੇ ਵੱਛੀ ਬਹੁਤ ਪਿਆਰੀ।
ਕਰੋ ਚੈੱਕ।
ਜਿਹਨੇ ਵੀ ਖੜਨੀ ਮੇਰੇ ਵੀਰ ਨੇ, ਗਾਂ ਨੂੰ ਸੇਵਾ ਕਰਿਓ, ਇੱਕ ਵਾਰੀ ਤਾਰ ਹੀ ਦੇਣਗੀਆਂ ਦੋਵੇਂ ਗਾਵਾਂ। ਮੈਨੂੰ ਪਤਾ ਵੀ ਦੋਵੇਂ ਗਾਵਾਂ 10 ਗਾਂ ਡੰਗਰਾਂ ਜਿੰਨਾ ਦੁੱਧ ਦੇਣ ਵਾਲੀਆਂ।
ਨਹੀਂ, ਠੀਕ ਹੈ ਜੀ।
ਚੱਲ ਪੁੱਤ, ਚੱਲ, ਚੱਲ।
ਲਓ ਜੀ।
ਹਾਂ।
ਵੇਖੋ ਕਰਾਂ ਦੇ।
ਚੱਲ, ਚੱਲ ਪੁੱਤ, ਚੱਲ, ਚੱਲ।
ਗਾਂ ਨੂੰ ਥੋੜ੍ਹੀ ਸੰਦੀਪ ਭਲ ਵੀ ਆ ਥੋੜ੍ਹੀ ਬਹੁਤੀ, ਪਰ ਚੁਆਈ ਤੇ ਸੰਦੀਪ ਸਿੰਘ ਇਹਦਾ ਥਣ ਵਿਰਲਾਂ ਦੇ ਦੋਵਾਂ ਹੀ ਗਾਵਾਂ ਦੇ ਇੰਨੇ ਇੰਨੇ ਮਹਾਰਾਜ ਨੇ ਲਾਏ ਆ। ਲੋਕੀ ਗੇਠਾਂ ਦੇ ਡੇਢ ਡੇਢ ਗੇਠ ਤੇ ਥਣ ਆ, ਭਾਵੇਂ ਮਿਣਤੀ ਕਰ ਲਿਓ। ਹੈਂ?
ਬਿਲਕੁਲ ਜੀ।
ਇਹ ਥੋੜ੍ਹਾ ਜਿਹਾ ਚਲੋ ਡੰਗਰਾਂ ਕੋਲ ਭਲ ਭੁਲ ਹੁੰਦੀ, ਫਿਰ ਔਖਾ ਹੁੰਦਾ। ਇਹੋ ਜਿਹੀ ਗਾਂ ਜਿਹੜੀ ਆ ਨਾ, ਵੱਡੀ ਗਾਂ, ਜਿਹਨੇ ਵੀ ਤੁਰਨਾ ਉਹ ਥੋੜ੍ਹਾ ਜਿਹਾ ਹੁਲਾਰਾ ਮਾਰ ਕੇ ਤੁਰਨਾ ਪੈਣਾ, ਕਿਉਂਕਿ ਲੇਵਾ। ਇੱਧਰ ਵਿਖਾ ਸੰਦੀਪ ਸਿੰਘ, ਬਿੱਲੀ ਕਰ। ਲਾਗੇ ਆ ਜਾ ਮੇਰਾ ਵੀਰ। ਆ ਵੇਲਾ ਵੀ ਆਇਆ ਕਿ ਨਹੀਂ ਵਿਰਲ ਚ ਥਣ, ਹੈਂ? ਤੇ ਚਵਾਈ ਸੰਦੀਪ ਸਿੰਘ ਸੀਲੀ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂਜੀ।
ਸੰਦੀਪ ਸਿੰਘ, ਵੈੜ ਦੇ ਮਗਰ ਵੱਛੀ ਵਿਖਾ ਦੇ ਇੱਕ ਨਹੀਂ, ਇੱਧਰ ਆ। ਵਿਖਾ ਬੱਚਾ। ਆਈ ਬੱਚਾ ਸੰਦੀਪ ਸਿੰਘ ਆਂਹਦੇ ਸੀ 10,000 ਦਾ ਦੇ ਦਿਓ, ਅਸੀਂ ਨਹੀਂ ਦਿੱਤਾ, ਕਿਉਂਕਿ ਗਾਂ ਵਿਕਣੀ ਆ ਬੱਚੇ ਨਾਲ।
ਨਹੀਂ, ਵੱਛੀ ਸੋਹਣੀ।
ਨਾ ਮੈਂ ਕਹਿੰਦਾ ਮੈਂ 10 ਦਾ ਰੱਖਣਾ, ਮੇਰੇ ਕੋਲ ਅੱਗੇ ਮੈਂ ਨਹੀਂ ਹੁਣ 10
ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ। ਬੱਚੇ ਨੇ ਵੀ ਉਹ ਗਾਂ ਐਂ ਵਿਕਣੀ ਹੈ ਜੀ।
ਚੱਲ ਪੁੱਤ ਚੱਲ।
ਹਾਂਜੀ ਬਸ।
ਸੰਦੀਪ ਸਿੰਘ, ਗਾਂ ਤੇ ਵੀ 1.25 ਲੱਖ, ਲੱਖ ਵਾਲੀ ਆ। ਚੱਲ ਪੁੱਤ ਚੱਲ, ਚੱਲ। ਹੈਂ? ਇਹਦਾ ਥੋੜ੍ਹਾ ਜਿਹਾ ਉਹਨੂੰ ਘੱਟ ਕਰ ਲਈਏ ਕਿ ਰਹਿਣ ਦੀ ਓਨਾ ਕੁ? ਹੈਂ?
ਵੇਖ ਲਓ, ਜਿਵੇਂ ਮਰਜ਼ੀ ਕਰ ਲਓ।
ਸੰਦੀਪ ਸਿੰਘ, 95 ਦੀ ਦੇ ਦਈਏ।
ਠੀਕ ਆ।
ਕੀ ਆਂਹਦਾ? ਕਿੰਨੇ ਦੀ ਫਿਰ?
ਚੱਲ 90 ਦੀ ਜਾਣ ਦੇ ਬਸ, ਗੱਲ ਮੁੱਕੀ।
ਨਹੀਂ, ਉਹ ਰੀਸਾਂ ਤੇਰੀਆਂ ਜੱਟਾ। ਹੈਪੀ ਹੋਣਾਂ ਨੇ ਨਹੀਂ ਇਹ ਕੰਮ ਕਰਨਾ ਫੌਜੀ ਸਾਹਿਬ ਨੇ। 85,000 ਦੀ ਗਾਂ ਦੇਣੀ ਆ, ਇੱਥੇ ਮਿਲਣੀ ਆ। ਹਾਂ। 30, 35 ਦੇ ਦੇ, 40 ਦੇ ਦੇ, ਗਾਂ ਰਾਤ ਦੀ ਸੂਈ ਆ। ਮੈਂ ਸਵੇਰੇ ਗਾਂ ਲਈ ਤੇ ਗੱਡੀ ਵੀ ਤੇਰੇ ਹੁੰਦਿਆਂ ਗਈ ਆ ਤੇ ਗਾਂ ਨਵ੍ਹਾਈ ਨਹੀਂ ਗਈ ਸਾਡੇ ਕੋਲ। ਹਾਂਜੀ। ਅਸੀਂ ਉਦਾਂ ਹੀ ਸਾਫ਼ ਸੂਫ ਕੀਤੀ, ਉਦਾਂ ਗਾਂ ਦੇ ਅਸੀਂ ਨਹੁੰ ਵੀ ਬਣਵਾ ਦੇਣੇ ਸੀ। ਹਾਂ। ਜੇ ਗਾਂ ਘੜੀ ਕੁ ਪਹਿਲਾਂ ਆਂਦੀ, ਥੋੜ੍ਹੇ ਜਿਹੇ ਨਹੁੰ ਖਰਾਬ ਹੋਏ ਨੇ। ਸੰਦੀਪ ਸਿੰਘ, ਗਾਂ ਦੇਣੀ ਆ 85,000 ਦੀ ਤੇ ਮੇਰੇ ਵੀਰ ਇਹਦੋਂ ਘੱਟ ਵਾਲਾ ਫੋਨ ਨਾ ਕਰੇ।
ਚਲੋ, ਬਸ।
ਇਹ ਵੀ ਨਾ ਕਹੇ ਵੀ ਸੌਦਾ ਕਰਨਾ। ਹਾਂ। ਦੋਵਾਂ ਹੀ ਗਾਵਾਂ 'ਚ ਸੌਦਾ ਨਹੀਂ ਹੋਣਾ, ਮੇਰੀਆਂ ਸਾਰੀਆਂ 'ਚ ਨਹੀਂ ਹੁੰਦਾ।
ਠੀਕ ਆ।
ਜੇ ਤੇ ਇਹਦੋਂ ਸਸਤੀ ਕਿਤੇ ਉਹ ਏਡੇ ਲੇਵੇ ਵਾਲੀ ਗਾਂ ਮੇਰੇ ਜਿਹੜੇ ਵੀਰ ਨੂੰ ਮਿਲਦੀ, ਜ਼ਰੂਰ ਲਿਓ।
ਠੀਕ ਆ।
ਠੀਕ ਨਹੀਂ? ਆਪਾਂ ਨਹੀਂ ਕਹਿੰਦੇ, ਹੋ ਸਕਦਾ ਮੇਰੇ ਤੋਂ ਵੀ ਸਸਤੀਆਂ ਕੋਈ ਦੇ ਦੇ। ਮੈਂ ਬਹਿਸਦਾ ਨਹੀਂ ਹੁੰਦਾ ਵੀ ਮੈਂ ਸਸਤੀਆਂ ਵੇਚਣ ਡਿਆ। ਬੜੇ ਬੜੇ ਰੱਬ ਨੇ ਜੀ ਪੈਦਾ ਕੀਤੇ ਨੇ, ਕਈ ਫ੍ਰੀ ਵੇਚਣ ਵਾਲੇ ਵੀ ਹੈਗੇ, ਕਈ ਸਸਤੀਆਂ ਵੇਚਣ ਵਾਲੇ, ਆਪਾਂ ਕੋਈ ਵੈਸੀ ਜੀ।
ਨਾ, ਨਾ। ਤੇ ਆਹ ਜੀ?
ਇਹ ਵੀ ਸੂਈ ਸੰਦੀਪ ਸਿੰਘ, ਮਗਰ ਇਹਦੇ ਵੱਛੀ।
ਅੱਛਾ।
ਤੇ ਪੀਸ ਇਹ ਵੀ ਵੇਖ ਲਾ ਕਿੱਡਾ ਤਗੜਾ।
ਨਹੀਂ, ਇਹ ਵੀ ਚੰਗੀ ਹੈ ਜੀ।
ਹੈਂ? ਗਾਵਾਂ ਸੰਦੀਪ ਸਿੰਘ ਐਰਕਾਂ ਸਾਰੀਆਂ ਸਤਿਗੁਰ ਦੀ ਕਿਰਪਾ ਨਾਲ ਨਾ, ਦੇਣ ਵਾਲਾ ਤੇ ਉਹ ਦਾਤਾ ਹੀ ਆ। ਹਾਂ। ਪਰ ਕੋਈ ਕਸਰ ਨਹੀਂ ਰਹਿਣ ਤੀ। ਮਗਰ ਇਹਦੇ ਵੱਛੀ ਬਹੁਤ ਟੌਪ ਦੀ।
ਹਾਂਜੀ।
ਤੇ ਗਾਂ ਵੀ ਤੈਨੂੰ ਪਤਾ ਵੀ ਲੱਗਣ ਹੀ ਡਿਆ ਤੈਨੂੰ ਕਿਹੜੀ ਕਮੀ ਕੋਈ ਵੇ। ਸ਼ਹਿਰ ਸ਼ਹਿਰ ਲਾ ਲਾ, ਸਾਹੀਵਾਲ ਲਾ ਲਓ, ਜਰਸੀ ਲਾ ਲਓ, ਸਾਨੂੰ ਕੱਖ ਨਹੀਂ ਪਤਾ। ਹਾਂ। ਸਾਹੀਵਾਲ ਵੀ ਕਹਿ ਸਕਦੇ ਜੀ, ਹਨਾ? ਇਹਨੂੰ ਕਰ ਭਾ, ਜਾਂਦੇ ਹੌਲੀ ਹੌਲੀ। ਦੂਜੇ ਸੂਏ ਵੈੜ ਸੂਈ, ਇਹਦੀਆਂ ਕੰਨੀਆਂ ਨਹੀਂ ਜੇ ਬਰਾਬਰ। ਕੱਦ ਬੁੱਤ ਵੱਲ ਨਾ ਜਾਇਓ।
ਤੋਰੋ।
ਇਹਦਾ ਅਜੇ ਕੰਨੀਆਂ ਵੀ ਨਹੀਂ ਬਰਾਬਰ। ਹਾਂ। ਚੱਲ ਪੁੱਤ ਚੱਲ। ਠੀਕ ਆ ਪਲੀਆਂ ਚਾਰ ਚੂਰ ਹੈਂ?
ਨਹੀਂ, ਠੀਕ ਹੈ ਜੀ। ਪੂਰੀਆਂ, ਪੂਰੀਆਂ।
ਅੱਜ ਤਾਂ ਨਹੀਂ ਕੋਈ ਰਹਿ ਗਈ ਕਸਰ?
ਐਂਡ ਆ ਜੀ, ਐਂਡ।
ਇਹ ਸੰਦੀਪ ਸਿੰਘ ਉੱਥੋਂ ਗਾਵਾਂ ਆਈਆਂ ਜਿੱਥੇ ਲੋਕੀ ਘੱਲਦੇ ਆ।
<laughs>
ਜਿੱਥੇ ਆਂਹਦੇ ਲੋਕੀ ਘੱਲਦੇ ਨਾ ਜੰਮੂ ਵੱਲ, ਉਧਰ ਇੱਧਰ।
ਉਧਰੋਂ ਆਈਆਂ ਇਹ।
ਉਧਰੋਂ ਮਹਾਰਾਜ ਨੇ ਕਿਰਪਾ ਕੀਤੀ। ਹਾਂਜੀ। ਮਗਰ ਵੱਛੀ ਵਿਖਾ ਜੀ। ਅੱਜ ਵੱਛੀਆਂ ਵੀ ਨਾ, ਆ ਵੀ ਵੱਛੀ ਪਾਲਣ ਵਾਲੇ ਹੁੰਦੇ ਆ, ਵੇਖ ਹੱਡ ਪੈਰ, ਹੈਂ, ਕਿੱਡੀ ਵੱਛੀ ਖੁੱਲ੍ਹੀ। ਸੰਦੀਪ ਸਿੰਘ, ਇਹ ਵੀ ਉਹੋ ਹੀ ਭਾਅ 70 ਦੀ ਦੇ ਦਈਏ। ਦੁੱਧ ਇਹਦੇ ਕੋਲ ਸੰਦੀਪ ਸਿੰਘ 15 ਕਿਲੋ ਜੇ, ਗਾਂ ਥੋੜ੍ਹੀ ਜਿਹੀ ਮਤਲਬ ਆਈ ਘਰ ਚੋਂ ਆ, 2-4 ਦਿਨ ਗਾਂ ਨੇ ਸਾਂਭੀ ਗਈ, ਦੁੱਧ 20 ਕਿਲੋ ਕਰ ਦੂ।
ਕਿੰਨੇ ਦੇਣੀ?
65 ਦੀ।
ਯਾਰ, 60 ਦੀ ਦੇ ਦਾਂਗੇ।
60 ਦੀ, ਚੱਲ, ਚੱਲਣ ਦੋ।
ਹੋਰ ਦੱਸ ਕੀ ਠੀਕ ਆ? ਖੁਸ਼ ਆ?
ਮੈਂ ਨਾ ਪੂਰੇ।
ਏਡੀ ਗਾਂ ਦਊ 60 ਦੀ ਕੋਈ?
ਗਈਆਂ ਬਸ।
ਤੂੰ ਨਾ ਮੁੜ ਕੇ ਕਹੀਂ ਵੀ ਫਲਾਣੇ ਦੀ ਵੀਡੀਓ ਨਹੀਂ ਚੱਲਣ ਦੀ, ਇਹ ਨਾ ਕਹੀਂ ਮੈਨੂੰ ਭਰਾ। ਇਹ ਵੀ ਸੂਈ ਸੰਦੀਪ ਸਿੰਘ ਰਾਤ ਦੀ।
ਅੱਛਾ, ਰਾਤ ਦੀ।
ਇਹਦੇ ਮਗਰ ਹੀ ਵੱਛੀ। ਇਹ ਗਰਲੈਂਡੋ ਸਮਝ ਲਓ, ਕੋਈ ਗਿਰ ਸਮਝ ਲਓ, ਸਾਹੀਵਾਲ ਸਮਝ ਲਓ, ਮੈਨੂੰ ਨਹੀਂ ਪਤਾ, ਦੂਜਾ ਸੂਆ ਹੋਵੇ।
ਬਸ ਠੀਕ ਆ।
ਤੇ ਵੈੜ ਚ ਨਹੀਂ ਕੋਈ ਕਾਜ। ਹੈਂ?
ਬਿਲਕੁਲ।
ਕਿਸੇ ਚ ਵੀ। ਹਾਂ। ਚਵਾਈ ਚ, ਥਣ ਚ ਓਕੇ ਦੀ ਰਿਪੋਰਟ ਆ, ਤਕਰੀਬਨ ਦੂਜੇ ਸੂਏ ਹੀ ਆ ਗਾਵਾਂ ਚ ਆਦੀਆਂ, ਇੱਕ ਹੈਗੀ ਪਹਿਲਣ। ਲੈ, ਲੈ ਚੱਲ ਭਾ, ਇਹਦੇ ਮਗਰ ਵੱਛੀ ਜਰਸੀ ਜੇ। ਦੁੱਧ ਇਹਦੇ ਕੋਲ ਸੰਦੀਪ ਸਿੰਘ ਹੁਣ ਇਹਦੇ ਕੋਲ 14-15 ਕਿਲੋ ਬੋਲਾ ਆਊ। ਜਾਂਦੇ ਜਾਂਦੇ ਭਾ। ਚਵਾਈ ਇਹਦੀ ਦੀ ਗੱਲ ਹੀ ਨਾ ਕਰੋ ਕਿਸੇ ਦੀ ਵੀ ਗਾਂ ਦੀ। ਚੋਣ ਚਵਾ ਦੀ ਜਿਹੜੀ ਸੰਦੀਪ ਸਿੰਘ ਗੱਲ ਆ ਨਾ, ਸਾਰੀਆਂ ਗਾਵਾਂ ਦੀ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਟੌਪ ਦੇ ਚਵਾ।
ਹਾਂਜੀ, ਹਾਂਜੀ।
ਆਹ ਜੁੱਤੀ ਪਾ ਲਿਆ ਕਰ ਯਾਰ।
ਤੇ ਫਸਲ ਦਾ ਮੁੱਲ ਫਿਰ?
ਮੁੱਲ ਸੰਦੀਪ ਸਿੰਘ ਏਡੀਆਂ ਏਡੀਆਂ ਵੱਡੀਆਂ ਦਾ ਲੱਖ ਲੱਖ ਕੀਤਾ, ਇਹਦਾ ਕਿਹੜਾ ਡੇਢ ਕਰ ਲੈਣਾ। ਹਾਂ। ਇਹ ਵੀ ਦੇ ਦਈਏ 70,000 ਦੀ।
ਹੈਂ? ਇਹ ਵੀ ਨਹੀਂ, ਜਾਣ ਦੋ।
ਕਿੰਨੇ ਦੀ?
60 ਦੇ।
ਮਗਰ ਵੱਛੀ ਵਿਖਾ ਇਹਦੇ। ਇਹ ਵੱਛੀ।
ਠੀਕ ਹੈ। ਹਾਂ।
ਨਾੜੂ ਨਾਲ ਜਰਸੀ ਵੱਛੀ ਪਿਓਰ। ਇਹ ਚਵਾਈ, ਅੱਛਾ, ਇਹ ਪਹਿਲੇ ਸੂਏ ਆਂਦੇ 24 ਕਿਲੋ ਦੁੱਧ ਦਿੱਤਾ।
ਹਾਂ।
ਗਾਂ ਕੱਲ੍ਹ ਨਾ ਥੋੜ੍ਹੇ ਜਿਹਾ ਆ ਕੇ ਇਹਨੇ ਪੱਠੇ ਨਹੀਂ ਚੁੱਕੇ, ਨਹੀਂ ਖਾਧਾ ਇਹਨੇ ਕੁਛ, ਲੱਪਾ ਜਿਹਾ ਲਾ ਗਈ। ਵੈਸੇ ਸੂੰਦੀ ਦੀ ਕੱਲ੍ਹ ਦੀ ਸਾਡੇ ਕੋਲ ਵੀਡੀਓ ਹੈਗੀ ਨਾ, ਟੱਪ ਹੀ ਲਾਇਆ ਤੇ ਅਸੀਂ ਥੋੜ੍ਹੀ ਜਿਹੀ ਚਵਾਈ ਚੁਈ ਕਰ ਦਿੰਦੇ ਆ ਡੰਗਰ ਦੀ। ਅਜੇ ਟਾਈਮ ਹੀ ਸਾਰਾ 11, 12 ਵਜੇ।
12 ਵਜੇ ਜੀ।
ਜਦੋਂ ਸ਼ਾਮ ਨੂੰ ਗਾਂ ਪੂਰੇ ਪਲਾਟ ਕੱਢ ਦੂ ਤੇ ਚਵਾਈ ਇੱਕ ਨੰਬਰ। ਇਹ ਵੀ ਸੰਦੀਪ ਸਿੰਘ ਸੇਮ ਹੀ ਭਾਅ 60 ਦੀ।
ਚਲੋ, 60।
ਠੀਕ ਹੈ।
ਤੇ ਆਹ ਜੀ?
ਇਹਦੇ ਮਗਰ ਬੱਚਾ ਸੰਦੀਪ ਸਿੰਘ, 10 ਦਿਨਾਂ ਦੀ ਸੂਈ ਕਿ ਹਫ਼ਤੇ ਦੀ ਸੂਈ, ਸਾਨੂੰ ਨਹੀਂ ਪਤਾ। ਹਾਂਜੀ। ਆਪਣੀ ਸਮਝ ਲੈ ਲੈ। ਓਏ ਪਾਪਾ, ਚੱਲ ਰੁਕ ਜਾ, ਰੁਕ ਜਾ, ਰੁਕ ਜਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਲਓ ਜੀ।
ਸੰਦੀਪ ਸਿੰਘ, ਆਹ ਵੇਖੋ ਸੰਦੀਪ ਸਿੰਘ, ਪਹਿਲਣ ਵੱਛੀ ਏ।
ਹਾਂਜੀ।
ਅਜੇ ਦੰਦਾਂ 'ਚ ਹੀ ਹੈ, ਚੌਗੀ ਛਿੱਗੀ ਆ, ਪਰ ਕੱਦ ਬੁੱਤ ਬੜਾ ਵਾ, ਥੋੜ੍ਹੀ ਜਿਹੀ ਵੱਛੀ ਨਾ ਕਿਸੇ ਨੇ ਸਾਂਭੀ ਨਹੀਂ।
ਹਾਂ, ਸੰਭਾਲ ਘੱਟ ਹੋਈ ਆ।
ਹੈਂ?
ਸੰਭਾਲ ਘੱਟ।
ਤੇ ਕੱਲ੍ਹ ਦੀ ਆ ਕੇ ਇਹਨੇ ਵੀ ਪਰਮਾਂ ਵਾਲੀ ਨੇ ਮੂੰਹ ਨਹੀਂ ਪੁੱਟਿਆ ਵੀ ਪੱਠਿਆਂ ਤੋਂ ਮੂੰਹ ਪੁੱਟ ਲਾਂ। ਪੱਠਿਆਂ ਨੂੰ ਤੇ ਆਂਹਦੀ ਵੀ ਮੇਰੇ ਅਗਾੜੀ ਰੱਖੋ ਤੇ ਮੈਂ ਖਾਵਾਂ, ਪਰ ਅਸੀਂ ਨਹੀਂ ਕਰ ਸਕਦੇ ਕੁਛ, ਪਿੱਛੋਂ ਨਹੀਂ ਸਾਂਭੀ ਆਈ। ਇਹ ਉਹਨਾਂ ਲਈ ਲਈ ਆ ਜਿਹੜੇ ਭੈਣ ਭਰਾ ਕਹਿੰਦੇ ਵੀ ਕੋਈ ਪੱਧਰਾ ਡੰਗਰ ਕੋਈ ਹੈਗਾ ਤੇ ਦੱਸੋ, ਉਹਨਾਂ ਨੂੰ ਵਧੀਆ ਸੈੱਟ ਰਹੂਗੀ। ਜਾਣ ਦੇ ਭਾ ਹੌਲੀ ਹੌਲੀ, ਹੌਲੀ ਜਾਣ ਦੀ, ਹੌਲੀ ਹੌਲੀ। ਹੌਲੀ ਨਹੀਂ ਇਹਨੇ ਜਾਣਾ, ਜਾਂਦੀਆਂ ਤੇਜ਼ ਆ ਨਾ ਬੱਚਿਆਂ ਕਰਕੇ। ਚੱਲ ਲੈ ਚੱਲ।
ਲੈ ਚੱਲ, ਲੈ।
ਨਸਲ ਬੜੀ ਸੰਦੀਪ ਸਿੰਘ। ਦੁੱਧ ਇਹਦੇ ਕੋਲ 14 ਕਿਲੋ ਆ, 13 ਕੁ ਦੀ ਗਰੰਟੀ ਤੇ ਲੈ ਜਿਓ।
ਠੀਕ ਆ।
ਹੈਂ? ਦੁੱਧ ਇਹਨੇ 17-18 ਕਿਲੋ ਕਰ ਜਾਣਾ ਵਾ, ਪਰ ਕਰਨਾ 10-15 ਦਿਨਾਂ ਨੂੰ, ਕਿਉਂਕਿ ਟੁੱਟੀ ਆ ਗਾਂ। ਜਿਹੜੀ ਗਾਂ ਸਾਂਭੀ ਨਾ ਹੋਵੇ ਡੰਗਰ ਪਹਿਲਾਂ, ਹਾਂਜੀ। ਤੈਨੂੰ ਪਤਾ ਫਿਰ ਉਹਨੂੰ ਥੋੜ੍ਹਾ ਸਾਂਭ ਕੇ ਗਾਂ ਤੁਰਦੀ ਆ।
ਬਿਲਕੁਲ।
ਗਾਂ ਜਿਹੜੀ ਆ ਜਦੋਂ ਸੰਭਾਲ ਹੋਣ ਡੈ ਪਵੇ, ਦੁੱਧ ਤੇ ਦੇ ਹੀ ਦਿੰਦੀ।
ਹਾਂਜੀ।
ਇਹ ਨਹੀਂ ਨਾ ਕਰਦੀਆਂ, ਕਰਮਾਂ ਵਾਲੀਆਂ ਤੇ ਮਸ਼ੀਨਾਂ ਨੇ।
ਬੋਲੋ ਜੀ।
ਹੈਂ? ਲਿਆ ਭਰ। ਸੰਦੀਪ ਸਿੰਘ, ਇਹਦਾ ਵੀ ਮੁੱਲ ਕਿੰਨਾ ਕੁ ਕਰਨਾ? ਬਸ ਇਹੋ ਦੇ ਦਈਏ 60-60 ਦੀ।
ਇਹ ਵੀ ਹੁਣ 55 ਦੀ।
ਓ ਗੁਰੂਆ, ਬੜੀ ਦੂਰ ਚੱਲ ਗਿਆ, ਇਹ ਫੌਜੀ ਦੇ ਅੱਡੇ ਤੇ ਬੈ ਖਲੋਤਾ ਤੂੰ ਕਿੱਥੇ ਚੱਲ ਗਿਆ ਵਾ? ਯੈਸ ਤੇ ਨੋ। ਯੈਸ ਤੇ ਨੋ।
ਜੈਸ ਤੇ ਨੋ ਕਿੰਨੇ ਦੀ ਹੋਊ?
ਸਿਰਫ 35,000 ਦੀ।
ਨਹੀਂ, ਇਹ ਤੇ ਧੱਕਾ ਕਰ ਗਿਆ ਤੂੰ ਹੁਣ। 40,000 ਦੀ ਦੇਣੀ ਸੀ। ਅੱਛਾ, ਹੁਣ ਇਹ ਚੋਂ ਘਟਣ ਡੇ ਰੁਪਈਏ, ਕੋਈ ਚੱਕਰ ਨਹੀਂ। ਤੂੰ ਭਰਾ ਵਾ, ਇਹ ਤੋਂ 100 ਰੁਪਈਆ ਨਹੀਂ ਘਟਣਾ, ਦੁੱਧ 12 ਕਿਲੋ ਜੇ ਗਰੰਟੀ ਵਾਲਾ। ਧਾਰ ਨਾ ਮਾਰਿਓ, ਐ ਮੋਟਰ ਵਰਗੀ ਚਵਾਈ।
ਬਸ ਠੀਕ ਹੈ।
ਤੂੰ ਕਹਿ ਤਾ ਨਾ, ਰੁਪਈਏ ਘਟਣ ਡੇ। 38,000 ਰੁਪਈਆ ਗੂਗਲ ਪੇ ਕੀਤਾ ਸੀ।
ਅੱਛਾ।
ਤੇ ਬਾਕੀ ਖਰਚਾ ਹੀ 4000, 42, 40, 42,000 ਚ ਵੈੜ ਪੈਣ ਡਈ।
ਚਲੋ ਫਿਰ 40।
ਕੋਈ ਚੱਕਰ ਨਹੀਂ। ਨਹੀਂ, ਤੂੰ ਕਹਿ ਤਾ ਨਾ, 5-5 ਹਜ਼ਾਰ ਵਾਲਾ ਨਹੀਂ ਹੈਗਾ ਮੈਂ ਪਰਵਾਹ ਪਰੂ ਕਰਨ ਵਾਲਾ, ਬੜਾ ਕੁਝ ਸਤਿਗੁਰ ਦਾ ਚੱਲਣ ਡਿਆ, ਮਹਾਰਾਜ ਨੇ ਸਭ ਕੁਝ ਦੇਈ ਜਾਂਦਾ। ਦੀਪ ਸਿੰਘ, ਗੱਲ ਇਹ ਹੁਣ ਤੂੰ ਕਿਹਾ ਭਰਾ ਨੇ 35,000 ਦੀ ਵੈੜ ਇੱਥੋਂ ਮਿਲੂਗੀ, ਹੋਰ ਨਹੀਂ ਕਿਤੇ ਮਿਲੂਗੀ।
ਇਹ ਵੀ ਬਿਲਕੁਲ ਜਾਇਜ਼ ਆਦਾ ਫਿਰ ਤੁਹਾਨੂੰ ਆਣਾ ਹੀ ਆ, ਫਿਰ ਵੀ ਹੋਰ ਜਿਹੜੇ ਹਿਸਾਬ ਨਾਲ ਤੁਸੀਂ ਚੀਜ਼ਾਂ ਬੰਨੀ ਬੈਠੇ ਨਾ।
ਇਹ ਤੋਂ ਘੱਟ 100 ਰੁਪਈਆ ਇਹ ਸੰਦੀਪ ਸਿੰਘ, ਜੇ ਕਿਸੇ ਭੈਣ ਭਰਾ ਨੇ ਮੁੜ ਕੇ ਆ ਕੇ ਨਕਾਤੀ ਕਰਕੇ ਰੇਟ ਘਟਾਉਣ ਦੀ ਕੋਸ਼ਿਸ਼ ਕਰਨੀ, ਉਹ ਵੀ ਨਾ ਕਰਿਓ।
ਹਾਂ।
ਮੈਂ ਥੋੜਾ ਜਿਹਾ ਅੜਬ ਵੀ ਜੇ।
ਹਾਂ।
ਕਿਉਂਕਿ ਸੱਚ ਜਿਹੜਾ ਉਹਨੂੰ ਅੜਬ ਹੁੰਦਾ। ਝੂਠ ਮਾਰਨਾ ਨਹੀਂ ਬਹੁਤਾ। ਚਲੋ ਮਾਰਦਾ ਵਾਂ ਕਿ ਮੈਂ ਨਹੀਂ ਸਹੁੰ ਨਹੀਂ ਖਾਂਦਾ ਵੀ ਨਹੀਂ ਵੱਜਦਾ। ਪਰ ਸੰਦੀਪ ਸਿੰਘ, ਇਹਨਾਂ ਚੀਜ਼ਾਂ ਦੇ ਵਿੱਚ ਜੇ ਕੋਈ ਆ ਕੇ ਆਖੇ ਮੁੜ ਕੇ ਸੌਦਾ ਕਰੋ, ਆਪਾਂ ਝੋਟੀ ਵੇਚੀ ਘਰ ਦੀ ਮਹੀਂ। ਤਿੰਨਾਂ ਬੰਦਿਆਂ ਨੇ ਮਹੀਂ ਲਈ ਉਹ। ਇੱਥੇ ਲੋਕਲ ਬੰਦੇ ਸਾਡੇ ਐਡੇ, ਮੈਂ ਚਲੋ ਕੀ ਕਹਿਣਾ।
ਹਾਂਜੀ।
ਤਿੰਨੇ ਬੰਦੇ ਆ ਕੇ ਮਹੀਂ, ਅਸੀਂ ਨਹੀਂ ਜਾਂਦੇ ਲਾਗੇ ਲੂਗੇ। ਅਸੀਂ ਆਖਣਾ ਭਾ ਮਹੀਂ ਚੋ ਆਪੇ ਜਾ ਕੇ।
ਹਾਂ।
ਅਸੀਂ ਜਾਂਦੇ ਨਹੀਂ ਲਾਗੇ ਉਹਦੇ, ਮਾਰ ਧਾਰ ਚੋ, ਚੋ ਚਾ ਲੈਣੀ ਤੇ ਮੁੜ ਕੇ ਹਨਾ ਥੋੜਾ ਜਿਹਾ ਵਾਧਾ ਘਾਟਾ ਕਰ ਲਓ। ਇਹ ਕਿਹੜੀ ਗੱਲੋਂ? ਕਿਸੇ ਨੇ ਆਖਣਾ ਇਹ ਸਿੰਗ ਵੱਡੇ ਆ, ਕਿਸੇ ਨੇ ਕੋਈ ਮਤਲਬ ਬਹਾਨਾ।
ਬਹਾਨਾ।
ਮੁੜ ਕੇ ਜਲੰਧਰ ਮਹੀਂ ਗਈ, ਬੰਦਿਆਂ ਨੇ 1 ਰੁਪਈਆ ਨਹੀਂ ਘਟਾਇਆ, ਪੈਸੇ ਅਕਾਊਂਟ 'ਚ ਪਾਤੇ, ਮਹੀਂ ਘਰ ਗਈ ਆ। ਕੱਲ ਵੀ ਫੋਨ ਕੀਤਾ, ਪਰਸੋਂ ਵੀ ਕੀਤਾ। ਅਸੀਂ ਮਹੀਂ ਦਿੱਤੀ, ਸਾਡੇ ਕੋਲ ਮਹੀਂ ਬੋਲੀ ਨਹੀਂ ਐਰਕਾਂ। ਕਰਮਾਂ ਦੀ ਗੱਲ, ਉਹਨਾਂ ਦੇ ਘਰ ਮਹੀਂ ਬੋਲ ਪਈ, ਬੋਲ ਕੇ ਵੀ ਮਹੀਂ ਨੇ ਡੰਗ ਨਹੀਂ ਭੰਨਿਆ, ਧਾਰ ਤੇ ਹੀ ਮਿਲੀ ਆ।
ਧਾਰ ਤੇ ਮਿਲੀ।
ਉਹਦੀ ਕੱਟੀ ਦਾ ਕੱਟਾ ਮਰ ਗਿਆ, ਵਾਹਿਗੁਰੂ ਦੀ ਕਿਰਪਾ ਹੋਈ, ਚਲੋ ਉਹ ਵੀ ਧਾਰ ਤੇ ਜੇ, ਪਹਾੜਾਂ ਨਹੀਂ ਲੈਂਦੀਆਂ, ਉਹ ਨਸਲ ਇਦਾਂ ਦੀ ਹੈ। ਚਲੋ ਗਾੜੀ ਸਤਿਗੁਰ ਦੀ ਕਿਰਪਾ ਤੇ ਮੇਰੇ ਭੈਣ ਭਰਾਵਾਂ ਗਾੜੀ ਬੇਨਤੀ, ਹੈਪੀ ਫੌਜੀ ਜਿਹੜਾ ਰੇਟ ਇੰਨਾ ਕੁ ਜਾਇਜ਼ ਕਰਦਾ ਤੇ ਇੰਨੇ ਨਹੀਂ ਘਟਾਉਣੇ ਘਟਾਣੇ।
ਬਸ ਠੀਕ।
ਨਾ ਕੋਈ ਏਡੀ, ਮਹਾਰਾਜ ਦੀ ਕਿਰਪਾ ਵਾ, ਦਾਲ ਫੁਲਕਾ ਚੱਲਣ ਡਿਆ, ਨਗਦ ਰੁਪਈਆਂ ਦੀਆਂ ਗਾਵਾਂ ਲਿਆਂਦੀਆਂ ਨੇ, ਪੰਜ ਇਹ ਬੱਝੀਆਂ ਨੇ, ਦੋ ਵੇਚਤੀਆਂ ਨੇ, ਤਿੰਨ ਬਾਹਰ ਬੱਝੀਆਂ ਨੇ।
ਚਲੋ।
ਐਡੀ ਨਹੀਂ ਗੱਲ।
ਠੀਕ ਹੈ।
ਵਾਹਿਗੁਰੂ ਰੋਟੀ ਪਾਣੀ ਦੇਈ ਜਾਂਦਾ ਇਹਨਾਂ ਦੇ ਸਿਰੋਂ।
ਬਿਲਕੁਲ।
ਅਸੀਂ ਵਿਹਲੇ ਨਹੀਂ, ਅਸੀਂ ਕੰਮ ਵਾਲੇ ਬੰਦੇ ਆ, ਸਿਰਫ ਮਜਬੂਰੀ ਹੈ ਵੀ ਥੋੜਾ ਮਾਲ ਸਾਡੇ ਕੋਲ ਵੱਧ ਆ, ਨਹੀਂ ਤੇ 20-20 ਬੰਨ੍ਹ ਦਈਏ। ਸਾਡੇ ਕੋਲ ਮਾਲ ਘਰ ਦਾ ਬੜਾ।
ਘਰ ਦਾ ਬਹੁਤ।
ਉਹ ਤੂੰ ਵੀ ਸਲਾਹਾਂ ਦਿੰਦਾ, ਘਰ ਦੇ ਵੀ ਡੈ ਪਏ ਹੌਲੀ ਹੌਲੀ ਮੰਨ, ਜੇ ਮੰਨ ਕੇ ਫਿਰ ਵੱਛੀਆਂ ਵੁੱਛੀਆਂ ਕਿਤੇ ਵੀਡੀਓ ਲੰਘਾ ਦੇਣੀਆਂ।
ਬਿਲਕੁਲ।
ਸਭ ਗਰਲੈਂਡੋ ਫਰਲੈਂਡੋ।
ਹਾਂ, ਸਹੀ, ਸਹੀ ਗੱਲ ਹੈ ਜੀ।
ਬਣ ਗਿਆ ਮਹੀਂ ਵਾਂਗੂ। ਜੇ ਸੋਨੇ ਵਰਗੀ ਮਹੀਂ ਦੇ ਦਿੱਤੀ ਆ ਤੇ ਵੱਛੀਆਂ ਨੇ ਕਰਨਾ।
ਹਾਂਜੀ।
ਥਾਂ ਨਹੀਂ ਲੱਭਦਾ ਸੰਦੀਪ ਸਿੰਘ।
ਥਾਂ ਨਹੀਂ ਲੱਭਦਾ।
ਨਹੀਂ ਤੇ ਤਕਾਲਾ ਜੇ ਨੂੰ ਕੋਈ ਸਾਡੇ ਕੋਲ ਆ ਜਿਓ 5, 5:30 ਵਜੇ। ਅਸੀਂ ਫੜਾਉਣ ਡੇ ਹੁੰਦੇ ਕੋਈ ਕਿਤੇ, ਕੋਈ ਕਿਤੇ। ਹੋ ਕੇ ਬੰਨ੍ਹਣੀਆਂ ਪੈਂਦੀਆਂ, ਕੀ ਕਰੀਏ, ਮਜਬੂਰੀ ਆ। ਬਾਕੀ ਵਾਹਿਗੁਰੂ ਕਿਰਪਾ, ਇਹੋ ਹੀ ਮਾਲ ਆ। ਪਿਛਲੀ ਵੀਡੀਓ 'ਚ ਵੀ ਭੈਣ ਭਰਾਵਾਂ ਦਾ ਨੰਬਰ ਪਹਿਲਾਂ ਦੱਸਣੋਂ ਰਹਿ ਗਏ ਤੇ ਐਰਕਾ ਵੀ ਰਹਿ ਗਏ। ਮੋਬਾਈਲ ਨੰਬਰ 98141 78121, 98141 98121। ਦੋਵਾਂ ਤੇ ਫੋਨ ਲਾ ਲਿਓ, ਦੋਵਾਂ 'ਚ ਵੱਖਰੀ ਵੱਖਰੀ ਸਿਮ ਪਾ ਲਈ ਆ, ਦੋਵਾਂ ਤੇ WhatsApp ਚੱਲਦਾ। ਫੋਨ ਨਾ ਲੱਗੇ WhatsApp ਤੇ ਕਰ ਲਓ, ਕਿਉਂਕਿ ਬਿਜੀ ਵੀ ਹੁੰਦਾ, ਕਿਸੇ ਵੇਲੇ ਬੰਦ ਵੀ ਹੁੰਦਾ। ਸਵੇਰੇ 6:30 ਤੋਂ ਲੈ ਕੇ ਰਾਤ ਦੇ 8 ਵਜੇ ਤੱਕ। ਮੇਰੀ ਰਿਕੁਐਸਟ ਆ।
ਬਿਲਕੁਲ।
ਗਾੜੀ ਤੁਸਾਂ ਆਪਣੀ ਮਰਜ਼ੀ ਕਰਨੀ ਤੇ ਜਿਹੜੇ ਭੈਣ ਭਰਾ ਨੇ ਲੈਣਾ ਹੁੰਦਾ ਨਾ ਡੰਗਰ, ਫੋਨ ਵੀ ਉਹ ਕਰਿਆ ਕਰੋ। ਬਾਕੀ ਚਲੋ ਪ੍ਰੇਮ ਨਾਲ ਜਦੋਂ ਮੁੜ ਕੇ ਗੱਲਬਾਤ ਕਰਨੀ ਬਾਅਦ ਚ, ਪਰਸੋਂ ਨੂੰ ਕਰ ਲਓ, ਕੱਲ ਨੂੰ ਕਰ ਲਓ, ਜਦੋਂ ਵੀਡੀਓ ਪੈਂਦੀ ਨਾ, ਉਦੋਂ ਤੇ ਇੰਨਾ ਕੰਮ ਬਿਜੀ ਹੁੰਦਾ ਵੀ ਉਦੋਂ ਟਾਈਮ ਨਹੀਂ ਹੁੰਦਾ।
ਬਿਲਕੁਲ ਜੀ।
ਤੇ ਇਸ ਕਰਕੇ ਬੇਨਤੀਆਂ ਇੰਨੀਆਂ ਹੀ ਆ, ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਮਾਲ ਇਹੋ ਸੰਦੀਪ ਸਿੰਘ, ਆਪਣੀ ਆ ਕੇ ਦੋ ਟਾਈਮ, ਤਿੰਨ ਟਾਈਮ ਥੱਲੇ ਮੇਰੇ ਕੋਲ ਕਮਰਾ ਬਣਿਆ, ਰਹੋ, ਸੌਂ, ਰੋਟੀ ਪਾਣੀ ਛਕੋ, ਇੱਥੇ ਤਸੱਲੀ ਕਰੋ, ਹਨਾ ਸੰਦੀਪ?
ਵਾਹ ਜੀ ਵਾਹ।
ਮੁੜ ਕੇ ਕਿਸੇ ਨੂੰ ਕਹਿਣ ਨੂੰ। ਹੋਰ ਕੋਈ ਸੰਦੀਪ ਸਿੰਘ ਗੱਲਬਾਤ?
ਫੇਰ ਵੀ ਜੇ ਕਿਸੇ ਨਾਲ ਮਾੜੀ ਹੋ ਗਈ ਹੁੰਦੀ ਨਾ ਭੈਣ ਭਰਾ ਨਾਲ, ਤੇ ਫੋਨ ਕਰਿਆ ਕਰੋ।
ਵੀਡੀਓ ਅੱਜ ਤਾਜ਼ੀ ਤਾਜ਼ੀ ਆ ਜਾਣੀ ਆ।
ਤੇ ਵੀਡੀਓ ਵੀ ਤਾਜੀ ਤਾਜੀ, ਗੋਭੀ ਮਹਿੰਗੀ, ਮਟਰ ਮਹਿੰਗੇ, ਹਰ ਕਾਈ ਲਾਏ ਨਹੀਂ ਆ ਤੇ ਸਾਡਾ ਕੰਮ ਖਰਾਬ ਹੋਇਆ। ਚਲੋ, ਅਸੀਂ ਕਾਰੋਬਾਰ ਇਹ ਚਲਾ ਲਈਏ ਤੇ ਅਸੀਂ ਉਨੇ ਕੁ ਪੈਸੇ ਬਣਾ ਲਈਏ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।